Guru Angad Dev Veterinary and Animal Science University ਦੇ ਵਿੱਚ ਪਹੁੰਚੇ ਹਾਂ, ਜਿੱਥੇ ਘੋੜਿਆਂ ਨੂੰ ਇਹਨਾਂ ਦਿਨਾਂ ਦੇ ਵਿੱਚ ਜੋ ਬਿਮਾਰੀਆਂ ਜਿਹੜੀਆਂ ਹੋ ਰਹੀਆਂ ਨੇ, ਉਹਨਾਂ ਦੇ ਬਾਬਤ ਗੱਲ ਕਰਨ ਦੇ ਲਈ।
ਸੋ ਸਾਡਾ ਜਿਹੜਾ ਡਿਪਾਰਟਮੈਂਟ ਹੈ, ਸਾਡਾ ਇੱਕ ਸਰਵਿਸਿਜ਼ ਦੇ ਰਿਹਾ ਘੋੜਿਆਂ ਦੀ ਸਰਜਰੀ ਦਾ, ਨਾਟ ਪੰਜਾਬ ਦੇ ਵਿੱਚ, ਐਡਜੋਇਨਿੰਗ ਸਟੇਟਸ ਨੂੰ ਵੀ ਦੇ ਰਹੇ ਹਾਂ। ਪੰਜਾਬ ਏਰੀਆ ਔਰ ਐਡਜੋਇਨਿੰਗ ਸਟੇਟਸ ਦੇ ਵਿੱਚ Horse ਪਾਪੂਲੇਸ਼ਨ ਬਹੁਤ ਜ਼ਿਆਦਾ ਹੈ। ਉਹਦੇ ਕਰਕੇ ਇੱਕ ਸਰਵਿਸਿਜ਼ ਦੀ ਲੋੜ ਸੀ, ਜਿਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਅਸੀਂ ਡਿਵੈਲਪ ਕੀਤੀਆਂ, ਉਹ ਜ਼ਰੂਰਤ ਨੂੰ ਦੇਖਦੇ ਹੋਏ। ਸਰਜਰੀ ਡਿਪਾਰਟਮੈਂਟ ਦੇ ਵਿੱਚ ਇੱਕ ਅਸੀਂ ਘੋੜਿਆਂ ਦਾ special surgery hospital, surgery operation theatre ਬਣਾਇਆ ਹੈ, ਜਿਹੜਾ ਇੱਕ ਵਰਲਡ ਕਲਾਸ ਇੰਟਰਨੈਸ਼ਨਲ ਸਟੈਂਡਰਡ ਦਾ ਹੈ। ਅੱਜ ਕੱਲ੍ਹ ਜਿਸ ਤਰ੍ਹਾਂ ਗਰਮੀ ਦੇ ਦਿਨ ਦੇ ਵਿੱਚ ਔਰ ਪਿਛਲੇ 2-3 ਮਹੀਨਿਆਂ ਤੋਂ, ਜਦੋਂ ਤੋਂ ਗਰਮੀ ਸ਼ੁਰੂ ਹੋਈ ਹੈ, ਸਾਡੇ ਕੋਲ ਬੰਨ ਦੇ ਕੇਸਿਸ ਬਹੁਤ ਜ਼ਿਆਦਾ ਆ ਰਹੇ ਆ। ਇਹ ਟ੍ਰੈਂਡ ਜਿਹੜਾ ਪਿਛਲੇ 2-3 ਸਾਲਾਂ ਤੋਂ ਦੇਖੇ ਜਾ ਰਿਹਾ ਹੈ ਔਰ ਜਿਹੜਾ ਇਹ ਟ੍ਰੈਂਡ ਹੈ, ਇਹ ਟਾਈਮ ਨਾਲ ਵੱਧ ਰਿਹਾ ਹੈ, ਕਿਉਂਕਿ ਲੋਕਾਂ ਦੇ ਵਿੱਚ ਔਰ ਫਾਰਮਰ 'ਚ ਅਵੇਅਰਨੈਸ ਵੱਧ ਰਹੀ ਹੈ।
ਘੋੜਿਆਂ ਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਹੜੀਆਂ ਜ਼ਿਆਦਾ ਹੁੰਦੀਆਂ ਨੇ ਔਰ ਤੁਹਾਡੇ ਕੋਲ ਕੇਸਿਸ ਆਉਂਦੇ ਨੇ?
ਸਾਡੇ ਕੋਲ ਸਭ ਤੋਂ ਜ਼ਿਆਦਾ ਜਿਹੜੀ ਨਿਆਮਤ ਘੋੜੇ ਨੂੰ ਹੁੰਦੀ ਹੈ, ਉਹ ਚਾਹੇ ਗਰਮੀ ਹੈ ਚਾਹੇ ਸਰਦੀ ਹੈ, ਉਹ ਹੈ ਕੋਲਿਕ। ਕੋਲਿਕ ਇੱਕ ਐਸੀ ਬਿਮਾਰੀ ਹੈ ਜਿਹੜੀ ਬਾਕੀ ਜਾਨਵਰਾਂ ਨੂੰ, ਦੁੱਧ ਦੇਣ ਵਾਲੇ ਜਾਨਵਰ ਮੱਝਾਂ, ਗਾਵਾਂ ਜਾਂ ਕੁੱਤਿਆਂ ਨਾਲੋਂ ਘੋੜਿਆਂ ਨੂੰ ਕੋਲਿਕ, ਜਿਹਨੂੰ ਆਪਾਂ ਪੇਟ ਦੀ ਦਰਦ ਜਾਂ ਸੂਲ ਵੀ ਬੋਲਦੇ ਹਾਂ, ਉਹ ਸਭ ਤੋਂ ਜ਼ਿਆਦਾ ਹੁੰਦੀ ਹੈ ਬਾਕੀ ਜਾਨਵਰਾਂ ਨਾਲੋਂ। ਪੈਰ ਮਾਰਨਾ ਸ਼ੁਰੂ ਕਰ ਦਿੰਦੇ ਹਨ, ਆਪਣੇ ਕੁੱਖ ਵੱਲ ਦੇਖਣਾ ਸ਼ੁਰੂ ਕਰਦੇ ਹਨ, ਆਪਣੀ ਪਿਛਲੀ ਲੱਤ ਜਿਹੜੀ ਆ ਆਪਣੀ ਬੈਲੀ ਨਾਲ ਕਿੱਕ, ਬੈਲੀ ਕਿਕਿੰਗ ਬੋਲਦੇ ਆ, ਉਹ ਕਰਦੇ ਹਨ, ਲਿਟਣਾ ਸ਼ੁਰੂ ਕਰਦੇ ਹਨ, ਪਸੀਨਾ ਬਹੁਤ ਜ਼ਿਆਦਾ ਆਉਂਦਾ ਹੈ। ਸੋ ਇਹ ਇੱਕ ਨਿਸ਼ਾਨੀਆਂ ਜਿਹੜੀਆਂ ਸ਼ੋਅ ਕਰਨ ਲੱਗ ਪੈਂਦੇ ਹਨ, ਖਾਸ ਕਰਕੇ ਗਰਮੀਆਂ ਦੇ ਦਿਨਾਂ 'ਚ ਵੀ।
ਆ ਤੁਹਾਡੇ ਪਿੱਛੇ ਇੱਕ ਘੋੜਾ ਖੜਾ, ਇਸ ਨੂੰ ਕੀ ਪ੍ਰੋਬਲਮ ਸੀ, ਕੀ ਆਪਰੇਸ਼ਨ ਹੋਇਆ, ਉਹ ਵੀ ਦਰਸ਼ਕਾਂ ਨੂੰ ਦੱਸੋ ਥੋੜਾ।
ਜੇ ਤੁਸੀਂ ਇਹ ਦੇਖੋ, ਇਸ ਘੋੜੇ ਦੇ ਵਿੱਚ ਆਪਾਂ ਹੁਣ ਛਿਕਲੀ ਪਾਈ ਹੋਈ ਹੈ ਜੀ। ਆਹ ਛਿਕਲੀ ਕਿਉਂ ਪਾਈ ਹੋਈ ਹੈ, ਇਹ ਵੀ ਰੀਜ਼ਨ ਹੈ। ਜੇ ਤੁਸੀਂ ਬਾਕੀ ਘੋੜੇ ਦੇਖੋ ਕਿ ਛਿਕਲੀ ਨਹੀਂ ਪਾਈ ਹੋਈ, ਇਸ ਕਰਕੇ ਕਿਉਂਕਿ ਇਹ ਮਿੱਟੀ ਖਾਂਦਾ ਬਹੁਤ, ਮਿੱਟੀ ਤੇ ਰੇਤ ਬਹੁਤ ਖਾਂਦਾ ਹੈ। ਜਦੋਂ ਮਿੱਟੀ ਤੇ ਰੇਤ ਖਾਂਦਾ ਹੈ ਤਾਂ ਉਹ ਇਸ ਘੋੜੇ ਦੇ ਵਿੱਚ ਕੀ ਹੋਇਆ, ਸਾਰੀਆਂ ਅੰਤੜੀਆਂ ਦੇ ਵਿੱਚ ਰੇਤ ਭਰੀ ਹੋਈ ਸੀਗੀ। ਛੋਟੇ ਬੱਚਿਆਂ ਦੇ ਵਿੱਚ ਜਿਹੜੇ ਵਛੇਰੇ ਵਛੇਰੀਆਂ ਹਨ, ਉਹਨਾਂ ਦੇ ਵਿੱਚ ਜੇ ਕੈਲਸ਼ੀਅਮ ਡੈਫੀਸ਼ੀਐਂਸੀ ਹੋਵੇ ਜਾਂ ਅੰਦਰ ਮਲੱਪ ਹੋਣ, ਤਾਂ ਉਹ ਰੇਤ ਜਾਂ ਮਿੱਟੀ ਖਾਣੀ ਸ਼ੁਰੂ ਕਰ ਦਿੰਦੇ।
ਘੋੜੇ ਨੂੰ ਦੌੜਾਉਣਾ ਬਹੁਤ ਜ਼ਰੂਰੀ ਹੁੰਦਾ। ਕਈ ਵਾਰ ਲੋਕ ਉਹਨੂੰ ਫੀਡ ਦੇਈ ਜਾਂਦੇ ਪਰ ਉਨੀ ਦੌੜ ਨਹੀਂ ਹੁੰਦੀ, ਉਹ ਵੀ ਇੱਕ ਕਾਰਨ ਉਹਨਾਂ ਦੀ ਬਿਮਾਰੀ ਜਿਹੜੀ ਬਣ ਜਾਂਦੀ ਹੈ ਅੱਗੇ ਜਾ ਕੇ।
ਜੇ ਅਸੀਂ ਦੁਨੀਆ ਦੇ ਵਿੱਚ ਆਪਾਂ ਬਿਮਾਰੀਆਂ ਗਿਣੀਏ ਤਾਂ ਦੋ ਸਭ ਤੋਂ ਜ਼ਿਆਦਾ ਬਿਮਾਰੀਆਂ ਘੋੜੇ ਨੂੰ ਲੱਗਦੀਆਂ, ਲੰਗੜਾਪਨ ਤੇ ਪੇਟ ਦਾ ਸੂਲ। ਇਹ ਦੋ ਬਿਮਾਰੀਆਂ ਅਕਸਰ ਇਹ ਓਨਰ ਦੀ ਅਣਗਹਿਲੀ ਕਰਕੇ ਹੀ ਹੁੰਦੀਆਂ। ਕਿਸਾਨ ਵੀਰ ਜਿਹੜੇ ਪਹਿਲੀ ਵਾਰੀ ਘੋੜਾ ਰੱਖ ਰਹੇ ਹਨ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਾਂਗਾ, ਇੱਕ ਤੇ ਕਦੀ ਵੀ ਤੂੜੀ ਨਹੀਂ ਪਾਉਣੀ, ਕਦੀ ਵੀ ਉਹ ਫੀਡ ਨਹੀਂ ਪਾਉਣੀ ਜਿਹੜੀ ਆਪਾਂ ਦੁਧਾਰੂ ਜਾਨਵਰਾਂ ਨੂੰ ਦੇ ਰਹੇ ਹਾਂ। ਦੁੱਧ ਦੇਣ ਵਾਲੇ ਜਾਨਵਰਾਂ ਨੂੰ ਇਹਨਾਂ ਦੀ ਫੀਡ ਇਹਨਾਂ ਨੂੰ ਵੈਸੇ ਨਹੀਂ ਬਣੀ ਹੋਈ। ਨਾ ਮੱਕੀ ਵੀ ਜ਼ਿਆਦਾ ਨਹੀਂ ਪਾਉਣੀ, ਇਹਨਾਂ ਵਾਸਤੇ ਖੱਬਲ ਬਹੁਤ ਵਧੀਆ ਹੈ। ਜੇ ਤੁਸੀਂ ਅਲਫਾ ਅਲਫਾ ਜਾਂ ਕਦੀ ਜਵੀ ਦੇਣੀ ਹੈ ਜਾਂ ਬਰਸੀਮ ਦੇਣਾ ਹੈ, ਉਹ ਤੁਸੀਂ ਦੇ ਸਕਦੇ ਜੇ।
ਸਿਆਣੇ ਅਕਸਰ ਇਹ ਗੱਲ ਕਿਹਾ ਕਰਦੇ ਨੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਔਰ ਆਪਣੇ ਸ਼ੌਂਕ ਨੂੰ ਪੂਰਾ ਕਰਨ ਦੇ ਲਈ ਜਿੱਥੇ ਲੋਕ ਮਿਹਨਤ ਕਰਦੇ ਨੇ, ਉਸ ਦੇ ਨਾਲ ਨਾਲ ਕਈ ਵਾਰ ਪੈਸਾ ਵੀ ਖਰਚਦੇ ਨੇ। ਘਰਾਂ ਦੇ ਵਿੱਚ ਅਸੀਂ ਅਕਸਰ ਵੇਖਦੇ ਹਾਂ ਕਿ ਲੋਕਾਂ ਨੂੰ ਸ਼ੌਂਕ ਹੁੰਦਾ ਪੈਟਸ ਰੱਖਣ ਦਾ, ਜਿਨ੍ਹਾਂ ਦੇ ਵਿੱਚ ਡੌਗ ਔਰ ਕੈਟਸ ਆਮ ਨੇ। ਅਮੂਮਨ ਲੋਕ ਇਹਨਾਂ ਨੂੰ ਘਰਾਂ ਦੇ ਵਿੱਚ ਪਾਲਦੇ ਨੇ। ਔਰ ਉਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਡੇਅਰੀ ਫਾਰਮਿੰਗ ਦਾ ਕਿੱਤਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ ਔਰ ਉਸ ਦੇ ਨਾਲ ਨਾਲ ਕਈ ਲੋਕ ਸ਼ੌਂਕੀ ਆਪਣੇ ਘਰਾਂ ਦੇ ਵਿੱਚ ਘੋੜੇ ਵੀ ਰੱਖਦੇ ਨੇ ਔਰ ਸਟੱਡ ਫਾਰਮ ਵੀ ਬਣਾਉਂਦੇ ਨੇ। ਸੋ ਅੱਜ ਗੱਲਬਾਤ ਕਰਾਂਗੇ ਅਸੀਂ Guru Angad Dev Veterinary and Animal Science University ਦੇ ਵਿੱਚ ਪਹੁੰਚੇ ਹਾਂ, ਜਿੱਥੇ ਘੋੜਿਆਂ ਨੂੰ ਇਹਨਾਂ ਦਿਨਾਂ ਦੇ ਵਿੱਚ ਜੋ ਬਿਮਾਰੀਆਂ ਜਿਹੜੀਆਂ ਹੋ ਰਹੀਆਂ ਨੇ, ਉਹਨਾਂ ਦੇ ਬਾਬਤ ਗੱਲ ਕਰਨ ਦੇ ਲਈ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਹਾਂਜੀ, ਮੈਂ Doctor Arun Nand, Head of Department Veterinary Surgery, Guru Angad Dev Veterinary and Animal Science University ਦੇ ਵਿੱਚ ਐਜ਼ ਏ ਸਰਜਨ ਕੰਮ ਕਰ ਰਿਹਾ। ਮੈਂ ਮੋਸਟਲੀ ਜ਼ਿਆਦਾ ਕੰਮ ਮੈਂ ਘੋੜਿਆਂ ਦੀ ਸਰਜਰੀ ਤੇ ਕਰਦਾ। ਮੈਂ PhD ਵੀ ਘੋੜਿਆਂ ਦੇ ਆਪਰੇਸ਼ਨਾਂ ਦੇ ਉੱਤੇ ਕੀਤੀ ਹੋਈ ਹੈ ਜੀ। ਸੋ ਸਾਡਾ ਜਿਹੜਾ ਡਿਪਾਰਟਮੈਂਟ ਹੈ, ਸਾਡਾ ਇੱਕ ਸਰਵਿਸਿਜ਼ ਦੇ ਰਿਹਾ ਘੋੜਿਆਂ ਦੀ ਸਰਜਰੀ ਦਾ, ਨਾਟ ਪੰਜਾਬ ਦੇ ਵਿੱਚ, ਐਡਜੋਇਨਿੰਗ ਸਟੇਟਸ ਨੂੰ ਵੀ ਦੇ ਰਹੇ ਹਾਂ, ਕਿਉਂਕਿ ਅਕਸਰ ਜਿਹੜੇ ਸਟੱਡ ਫਾਰਮ ਹੈ, ਪੁਲਿਸ ਹੈ, ਪੈਰਾਮਿਲਟਰੀ ਫੋਰਸਿਸ ਹੈ, ITBP ਹੈ, ਇਹ ਸਾਰੇ ਜਿਹੜੇ ਘੋੜੇ ਜਿਹੜੇ ਹੈ, ਇਹ ਸਾਰੇ ਜਿਹੜੀ ਏਜੰਸੀਜ਼ ਹੈ ਘੋੜੇ ਰੱਖਦੇ ਆ ਔਰ ਇਸ ਤੋਂ ਇਲਾਵਾ ਫਾਰਮਰ ਵੀ ਰੱਖਦੇ ਆ। ਸੋ ਇਸ ਕਰਕੇ ਸਾਡੇ ਇਸੇ ਪੰਜਾਬ ਏਰੀਆ ਔਰ ਐਡਜੋਇਨਿੰਗ ਸਟੇਟਸ ਦੇ ਵਿੱਚ Horse ਪਾਪੂਲੇਸ਼ਨ ਬਹੁਤ ਜ਼ਿਆਦਾ ਹੈ। ਉਹਦੇ ਕਰਕੇ ਇੱਕ ਸਰਵਿਸਿਜ਼ ਦੀ ਲੋੜ ਸੀ, ਜਿਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਅਸੀਂ ਡਿਵੈਲਪ ਕੀਤੀਆਂ, ਉਹ ਜ਼ਰੂਰਤ ਨੂੰ ਦੇਖਦੇ ਹੋਏ। ਉਹ ਹੈ ਸਾਡਾ ਇੱਕ ਸਰਜਰੀ ਡਿਪਾਰਟਮੈਂਟ। ਸਰਜਰੀ ਡਿਪਾਰਟਮੈਂਟ ਦੇ ਵਿੱਚ ਇੱਕ ਅਸੀਂ ਘੋੜਿਆਂ ਦਾ special surgery hospital, surgery operation theatre ਬਣਾਇਆ ਹੈ, ਜਿਹੜਾ ਇੱਕ ਵਰਲਡ ਕਲਾਸ ਇੰਟਰਨੈਸ਼ਨਲ ਸਟੈਂਡਰਡ ਦਾ ਹੈ ਔਰ ਉੱਥੇ ਅਸੀਂ ਗੈਸ ਦੇ ਅੰਡਰ ਘੋੜਿਆਂ ਦੇ ਆਪਰੇਸ਼ਨ ਕਰਦੇ ਹਾਂ। ਔਰ ਇਹਦੇ ਨਾਲ ਅਸੀਂ ਦੇਖਿਆ ਵੀ ਵਿਦ ਟਾਈਮ ਸਾਡੇ ਕੋਲ ਕੇਸਿਸ ਬਹੁਤ ਵੱਧ ਰਹੇ ਹੈ ਔਰ ਅੱਜ ਕੱਲ੍ਹ ਜਿਸ ਤਰ੍ਹਾਂ ਗਰਮੀ ਦੇ ਦਿਨ ਦੇ ਵਿੱਚ ਔਰ ਪਿਛਲੇ 2-3 ਮਹੀਨਿਆਂ ਤੋਂ ਜਦੋਂ ਤੋਂ ਗਰਮੀ ਸ਼ੁਰੂ ਹੋਈ ਹੈ, ਸਾਡੇ ਕੋਲ ਬੰਨ ਦੇ ਕੇਸਿਸ ਬਹੁਤ ਜ਼ਿਆਦਾ ਆ ਰਹੇ ਆ। ਇਹ ਟ੍ਰੈਂਡ ਜਿਹੜਾ ਪਿਛਲੇ 2-3 ਸਾਲਾਂ ਤੋਂ ਦੇਖੇ ਜਾ ਰਿਹਾ ਔਰ ਜਿਹੜਾ ਇਹ ਟ੍ਰੈਂਡ ਹੈ, ਇਹ ਟਾਈਮ ਨਾਲ ਵੱਧ ਰਿਹਾ ਹੈ, ਕਿਉਂਕਿ ਲੋਕਾਂ ਦੇ ਵਿੱਚ ਔਰ ਫਾਰਮਰ 'ਚ ਅਵੇਅਰਨੈਸ ਵੱਧ ਰਹੀ ਹੈ, ਪੈਸਾ ਖਰਚਣ ਦੀ, ਇਕਨੋਮਿਕਲੀ ਵੀ ਬੈਨੀਫਿਟ ਹੋ ਰਿਹਾ ਔਰ ਲੋਕਾਂ ਦੇ ਵਿੱਚ ਪੈਸਾ ਵੈਸੇ ਹੀ ਜ਼ਿਆਦਾ ਹੈ ਲੋਕਾਂ ਨੂੰ ਹੈਗਾ, ਇਸ ਕਰਕੇ ਉਹ ਪੈਸਾ ਖਰਚ ਰਹੇ ਨੇ ਔਰ ਇਲਾਜ ਵੀ ਵਧੀਆ ਤਰੀਕੇ ਨਾਲ ਕਰਵਾ ਰਹੇ ਨੇ।
ਕਈ ਘੋੜਿਆਂ ਦਾ ਆਪਰੇਸ਼ਨ ਇੱਥੇ ਹੋਇਆ ਔਰ ਉਹਨਾਂ ਦੀ ਜਾਨ ਬਚਾਈ ਗਈ। ਵੇਖਿਆ ਜਾਂਦਾ ਕਿ ਬਿਮਾਰੀਆਂ ਇਹਨਾਂ ਦਿਨਾਂ ਦੇ ਵਿੱਚ ਗਰਮੀ 'ਚ ਖਾਸ ਕਰਕੇ ਬਹੁਤ ਹੁੰਦੀਆਂ ਨੇ। ਘੋੜਿਆਂ ਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਹੜੀਆਂ ਜ਼ਿਆਦਾ ਹੁੰਦੀਆਂ ਨੇ ਔਰ ਤੁਹਾਡੇ ਕੋਲ ਕੇਸਿਸ ਆਉਂਦੇ ਨੇ?
ਸਾਡੇ ਕੋਲ ਸਭ ਤੋਂ ਜ਼ਿਆਦਾ ਜਿਹੜੀ ਨਿਆਮਤ ਘੋੜੇ ਨੂੰ ਹੁੰਦੀ ਹੈ, ਉਹ ਚਾਹੇ ਗਰਮੀ ਹੈ ਚਾਹੇ ਸਰਦੀ ਹੈ, ਉਹ ਹੈ ਕੋਲਿਕ। ਕੋਲਿਕ ਇੱਕ ਐਸੀ ਬਿਮਾਰੀ ਹੈ ਜਿਹੜੀ ਬਾਕੀ ਜਾਨਵਰਾਂ ਨੂੰ, ਦੁੱਧ ਦੇਣ ਵਾਲੇ ਜਾਨਵਰ ਮੱਝਾਂ, ਗਾਵਾਂ ਜਾਂ ਕੁੱਤਿਆਂ ਨਾਲੋਂ ਘੋੜਿਆਂ ਨੂੰ ਕੋਲਿਕ, ਜਿਹਨੂੰ ਆਪਾਂ ਪੇਟ ਦੀ ਦਰਦ ਜਾਂ ਸੂਲ ਵੀ ਬੋਲਦੇ ਹਾਂ, ਉਹ ਸਭ ਤੋਂ ਜ਼ਿਆਦਾ ਹੁੰਦੀ ਹੈ ਬਾਕੀ ਜਾਨਵਰਾਂ ਨਾਲੋਂ, ਕਿਉਂਕਿ ਇਹਦੀਆਂ ਜਿਹੜੀਆਂ ਅੰਤੜੀਆਂ ਹਨ ਉਹ ਐਸੀਆਂ ਹਨ ਜਿਹਦੇ ਵਿੱਚ ਇੱਕਦਮ ਉਹਦਾ ਸਾਈਜ਼ ਜਿਹੜਾ ਹੈ ਇਹ ਇੱਕਦਮ ਘੱਟ ਜਾਂਦਾ ਹੈ ਔਰ ਉਹ ਜਦੋਂ ਘੱਟ ਜਾਂਦਾ ਹੈ ਤਾਂ ਉਹ ਇੱਕ ਜਗ੍ਹਾ ਬਣ ਜਾਂਦੀ ਜਿੱਥੇ ਬੰਨ ਪੈਣ ਦੇ ਚਾਂਸ ਵੱਧ ਜਾਂਦੇ ਹਨ। ਸੋ ਘੋੜਿਆ ਅਕਸਰ ਪੇਟ ਦੇ ਬੰਨ ਕਰਕੇ ਜਿਹੜੀ ਸੂਲ ਉੱਠਦੀ ਹੈ, ਉਹਨੂੰ ਰਿਐਕਟ ਵੀ ਬਹੁਤ ਜ਼ਿਆਦਾ ਕਰਦਾ ਹੈ, ਉਹਨੂੰ ਦਰਦ ਵੀ ਬਹੁਤ ਜ਼ਿਆਦਾ ਮੰਨਦਾ ਹੈ। ਸੋ ਇਸ ਕਰਕੇ ਕਈ ਵਾਰੀ ਜਦੋਂ ਘੋੜੇ ਜਿਹੜੇ ਆ ਉਹ ਦਰਦ ਸ਼ੁਰੂ ਕਰ ਦਿੰਦੇ ਹਨ, ਪੈਰ ਮਾਰਨਾ ਸ਼ੁਰੂ ਕਰ ਦਿੰਦੇ ਹਨ, ਆਪਣੇ ਕੁੱਖ ਵੱਲ ਦੇਖਣਾ ਸ਼ੁਰੂ ਕਰਦੇ ਹਨ, ਆਪਣੀ ਪਿਛਲੀ ਲੱਤ ਜਿਹੜੀ ਆ ਆਪਣੀ ਬੈਲੀ ਨਾਲ ਕਿੱਕ, ਬੈਲੀ ਕਿਕਿੰਗ ਬੋਲਦੇ ਆ, ਉਹ ਕਰਦੇ ਹਨ, ਲਿਟਣਾ ਸ਼ੁਰੂ ਕਰਦੇ ਹਨ, ਪਸੀਨਾ ਬਹੁਤ ਜ਼ਿਆਦਾ ਆਉਂਦਾ ਹੈ। ਸੋ ਇਹ ਇੱਕ ਨਿਸ਼ਾਨੀਆਂ ਜਿਹੜੀਆਂ ਸ਼ੋਅ ਕਰਨ ਲੱਗ ਪੈਂਦੇ ਹਨ, ਖਾਸ ਕਰਕੇ ਗਰਮੀਆਂ ਦੇ ਦਿਨਾਂ 'ਚ ਵੀ ਔਰ ਖਾਸ ਕਰਕੇ ਜਿਸ ਤਰ੍ਹਾਂ ਨਵੰਬਰ ਦਸੰਬਰ 'ਚ ਵੀ ਇਹ ਕਾਰਨ ਇਹ ਕੋਲਿਕ ਬਹੁਤ ਆਉਂਦਾ ਜਦੋਂ ਹਰਾ ਘੱਟ ਜਾਂਦਾ ਹੈ। ਸਰਦੀਆਂ ਦੇ ਵਿੱਚ ਅਕਸਰ ਹਰਾ ਘੱਟ ਜਾਂਦਾ ਹੈ ਤਾਂ ਲੋਕ ਜਿਹੜੇ ਆ ਤੂੜੀ ਪਾਉਣੀ ਸ਼ੁਰੂ ਕਰ ਦਿੰਦੇ ਹਨ ਔਰ ਤੂੜੀ ਜਿਹੜੀ ਆ ਉਹ ਜੰਮਣੀ ਸ਼ੁਰੂ ਹੋ ਜਾਂਦੀ ਹੈ ਔਰ ਉਹਦੇ ਨਾਲ ਸਾਡੇ ਕੋਲ ਕੋਲਿਕ ਉਦੋਂ ਵੀ ਬਹੁਤ ਜ਼ਿਆਦਾ ਆਉਂਦਾ ਹੈ।
ਰੀਸੈਂਟ ਜਿਸ ਤਰ੍ਹਾਂ ਆ ਤੁਹਾਡੇ ਪਿੱਛੇ ਇੱਕ ਘੋੜਾ ਖੜਾ, ਇਸ ਨੂੰ ਕੀ ਪ੍ਰੋਬਲਮ ਸੀ, ਕੀ ਆਪਰੇਸ਼ਨ ਹੋਇਆ, ਉਹ ਵੀ ਦਰਸ਼ਕਾਂ ਨੂੰ ਦੱਸੋ ਥੋੜਾ।
ਹਾਂ, ਜੇ ਤੁਸੀਂ ਇਹ ਦੇਖੋ, ਇਸ ਘੋੜੇ ਦੇ ਵਿੱਚ ਆਪਾਂ ਹੁਣ ਛਿਕਲੀ ਪਾਈ ਹੋਈ ਹੈ ਜੀ। ਆਹ ਛਿਕਲੀ ਕਿਉਂ ਪਾਈ ਹੋਈ ਹੈ, ਇਹ ਰੀਜ਼ਨ ਹੈ। ਜੇ ਤੁਸੀਂ ਬਾਕੀ ਘੋੜੇ ਦੇਖੋ ਕਿ ਇਹ ਛਿਕਲੀ ਨਹੀਂ ਪਾਈ ਹੋਈ, ਇਸ ਕਰਕੇ ਕਿਉਂਕਿ ਇਹ ਮਿੱਟੀ ਖਾਂਦਾ ਬਹੁਤ, ਮਿੱਟੀ ਤੇ ਰੇਤ ਬਹੁਤ ਖਾਂਦਾ ਹੈ।
ਓਕੇ।
ਜਦੋਂ ਮਿੱਟੀ ਤੇ ਰੇਤ ਖਾਂਦਾ ਹੈ ਤਾਂ ਉਹ ਇਸ ਘੋੜੇ ਦੇ ਵਿੱਚ ਕੀ ਹੋਇਆ, ਸਾਰੀਆਂ ਅੰਤੜੀਆਂ ਦੇ ਵਿੱਚ ਰੇਤ ਭਰੀ ਹੋਈ ਸੀਗੀ ਔਰ ਜਦੋਂ ਅਸੀਂ ਖੋਲ੍ਹਿਆ ਤਾਂ ਅਸੀਂ ਸਾਰੀ ਰੇਤ ਇਹਦੀ ਸਾਫ਼ ਕੀਤੀ ਅੰਦਰੋਂ ਅੰਤੜੀਆਂ ਚੋਂ ਔਰ ਇਹਦੇ ਨਾਲ ਕੀ ਇਹਦੀ ਅੰਤੜੀ ਵੀ ਘੁੰਮੀ ਹੋਈ ਸੀ ਔਰ ਅੰਤੜੀਆਂ ਦੇ ਵਿੱਚ ਸੋਜ ਵੀ ਆਈ ਹੋਈ ਸੀ। ਫਿਰ ਉਹ ਸਾਰੀਆਂ ਅਸੀਂ ਜਿਹੜਾ ਹੈ ਠੀਕ ਕੀਤਾ, ਉਸ ਤੋਂ ਬਾਅਦ ਦਵਾਈਆਂ ਨਾਲ ਉਹਦੀ ਸੋਜ ਠੀਕ ਕੀਤੀ ਔਰ ਅੱਜ ਇਹ ਘੋੜਾ ਬਿਲਕੁਲ ਤੰਦਰੁਸਤ ਹੈ ਔਰ ਇਹ ਹੁਣ 2 ਕੁ ਦਿਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਵਾਪਸ ਭੇਜ ਦੇਣਾ। ਔਰ ਇਹਨੂੰ ਛਿਕਲੀ ਪਾ ਕੇ ਇਸ ਕਰਕੇ ਰੱਖਿਆ ਹੋਇਆ ਵੀ ਹੁਣ ਇਹ ਦੁਬਾਰਾ ਰੇਤ ਨਾ ਖਾਵੇ ਔਰ ਰੇਤ ਖਾਏਗਾ ਤਾਂ ਫਿਰ ਦੁਬਾਰਾ ਜੰਮਣ ਦੇ ਚਾਂਸ। ਸੋ ਇਸ ਕਰਕੇ ਛੋਟੇ ਬੱਚਿਆਂ ਦੇ ਵਿੱਚ ਜਿਹੜੇ ਵਛੇਰੇ ਵਛੇਰੀਆਂ ਹਨ, ਉਹਨਾਂ ਦੇ ਵਿੱਚ ਜੇ ਕੈਲਸ਼ੀਅਮ ਡੈਫੀਸ਼ੀਐਂਸੀ ਹੋਵੇ ਜਾਂ ਅੰਦਰ ਮਲੱਪ ਹੋਣ ਤਾਂ ਉਹ ਰੇਤ ਜਾਂ ਮਿੱਟੀ ਖਾਣੀ ਸ਼ੁਰੂ ਕਰ ਦਿੰਦੇ ਹਨ।
ਅਕਸਰ ਡਾਕਟਰ ਸਾਹਿਬ ਇਹ ਵੀ ਵੇਖਿਆ ਜਾਂਦਾ ਕਿ ਲੋਕ ਘੋੜੇ ਰੱਖ ਲੈਂਦੇ ਨੇ, ਸਟੱਡ ਫਾਰਮ ਬਣਾ ਲੈਂਦੇ ਨੇ, ਪਰ ਉਹਨਾਂ ਦੀ ਪ੍ਰੋਪਰ ਕਈ ਵਾਰ ਕੇਅਰ ਨਹੀਂ ਕੀਤੀ ਜਾਂਦੀ। ਜਿੱਦਾਂ ਮੈਂ ਬਚਪਨ ਦੇ ਵਿੱਚ ਸਿਆਣੇ ਬਜ਼ੁਰਗਾਂ ਤੋਂ ਸੁਣਿਆ ਸੀ ਕਿ ਘੋੜੇ ਨੂੰ ਦੌੜਾਉਣਾ ਬਹੁਤ ਜ਼ਰੂਰੀ ਹੁੰਦਾ। ਕਈ ਵਾਰ ਲੋਕ ਉਹਨੂੰ ਫੀਡ ਦੇਈ ਜਾਂਦੇ ਪਰ ਉਨੀ ਦੌੜ ਨਹੀਂ ਹੁੰਦੀ, ਉਹ ਵੀ ਇੱਕ ਕਾਰਨ ਉਹਨਾਂ ਦੀ ਬਿਮਾਰੀ ਜਿਹੜੀ ਬਣ ਜਾਂਦੀ ਹੈ ਅੱਗੇ ਜਾ ਕੇ।
ਜੇ ਅਸੀਂ ਦੁਨੀਆ ਦੇ ਵਿੱਚ ਆਪਾਂ ਬਿਮਾਰੀਆਂ ਗਿਣੀਏ ਤਾਂ ਦੋ ਸਭ ਤੋਂ ਜ਼ਿਆਦਾ ਬਿਮਾਰੀਆਂ ਘੋੜੇ ਨੂੰ ਲੱਗਦੀਆਂ, ਲੰਗੜਾਪਨ ਤੇ ਪੇਟ ਦਾ ਸੂਲ। ਇਹ ਦੋ ਬਿਮਾਰੀਆਂ ਅਕਸਰ ਇਹ ਓਨਰ ਦੀ ਅਣਗਹਿਲੀ ਕਰਕੇ ਹੀ ਹੁੰਦੀਆਂ ਹਨ। ਜੇ ਓਨਰ ਜਿਹੜਾ ਹੈ ਥੋੜ੍ਹੀਆਂ ਜਿਹੀਆਂ ਚੇਂਜਿਸ ਕਰ ਲੈਣ ਆਪਣੀ ਫੀਡ ਦੇ ਵਿੱਚ, ਜਿਸ ਤਰ੍ਹਾਂ ਹੁਣ ਆਪਾਂ ਖੱਬਲ ਹੈ, ਆਪਣਾ ਹਰਾ ਜਿਹੜਾ ਹੈ ਇਹਨੂੰ ਕੈਲਕਟਾ ਗਰਾਸ ਵੀ ਬੋਲਦੇ ਆ, ਉਹ ਗਰਾਸ ਅਗਰ ਜ਼ਿਆਦਾ ਪਾਉਣ, ਉਹਦੇ ਨਾਲ ਫਾਈਬਰ ਕੰਟੈਂਟ ਆ, ਸੂਲ ਘੱਟ ਜਾਂਦੀ ਹੈ। ਹੁਣ ਕਈ ਵਾਰੀ ਆਪਾਂ ਘਰ ਦੇ ਵਿੱਚ ਕੋਈ ਪਹਿਲੀ ਵਾਰੀ ਘੋੜਾ ਲੈ ਕੇ ਆਇਆ ਤਾਂ ਉਹ ਕੀ ਕਰਦੇ ਹਨ, ਦਾਣਾ ਜ਼ਿਆਦਾ ਦੇਣਾ ਸ਼ੁਰੂ ਕਰ ਦਿੰਦੇ ਹਨ, ਦੇਸੀ ਘਿਓ ਦੇਣਾ ਸ਼ੁਰੂ ਕਰ ਦਿੰਦੇ ਹਨ, ਦੁੱਧ ਦੇਣਾ ਸ਼ੁਰੂ ਕਰ ਦਿੰਦੇ ਹਨ, ਸੋ ਗੁੜ, ਇਹੋ ਜਿਹੀਆਂ ਚੀਜ਼ਾਂ ਦੇਣੀਆਂ ਸ਼ੁਰੂ ਕਰ ਦਿੰਦੇ ਹਨ। ਉਹ ਚਾਹੁੰਦੇ ਹਨ ਵੀ ਸਾਡਾ ਘੋੜਾ ਥੋੜ੍ਹਾ ਮੋਟਾ ਵੀ ਦਿਖੇ ਔਰ ਜਲਦੀ ਵੱਧ ਹੈਲਦੀ ਹੋਵੇ, ਪਰ ਉਹਦੇ ਨਾਲ ਕੀ ਹੁੰਦਾ, ਉਲਟਾ ਉਹਦੇ ਨਾਲ ਪੈਰ ਲੰਗੜਾਪਨ ਆਉਣਾ ਸ਼ੁਰੂ ਹੋ ਜਾਂਦਾ ਔਰ ਲੰਗੜਾਪਨ ਜਦੋਂ ਆਉਂਦਾ ਹੈ ਤਾਂ ਉਹ ਵਿਚਾਰੇ ਚੱਲ ਨਹੀਂ ਸਕਦੇ, ਐਕਸਰਸਾਈਜ਼ ਨਹੀਂ ਕਰਦੇ, ਹੋਰ ਮੋਟਾ ਹੋਣਾ ਸ਼ੁਰੂ ਹੋ ਜਾਂਦੇ ਤੇ ਉਹਨਾਂ ਦਾ ਜਿਹੜਾ ਕੰਮ ਹੈ ਉਹ ਵੀ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ।
ਹੈਲਦੀ।
ਸੋ ਅਕਸਰ ਅੱਜ ਕੱਲ੍ਹ ਕੀ ਹੈ ਵੀ ਜਿਹੜੇ ਸਟੱਡ ਫਾਰਮ ਹੈ, ਸਾਇੰਟੀਫਿਕ ਤੌਰ 'ਤੇ ਜਿਹੜੇ ਸਟੱਡ ਫਾਰਮ ਬਣੇ ਹੋਏ ਹੈ, ਉਹ ਤੇ ਅੱਛਾ ਕੇਅਰ ਕਰਦੇ ਆ, ਉਹ ਪ੍ਰੋਪਰ ਉਹ ਢਲਾਣ ਬਣਾਉਂਦੇ ਹਨ ਤਾਂ ਕਿ ਲਿੱਦ ਜਿਹੜੀ ਪਿਸ਼ਾਬ ਇੱਕ ਡਰੇਨ ਹੋ ਕੇ ਡਰੇਨੇਜ 'ਚ ਜਾਵੇ ਔਰ ਉਹ ਪਿੱਛੇ ਪੈਰ ਜਿਹੜੇ ਗਿੱਲੇ ਨਾ ਰਹਿਣ। ਪ੍ਰੋਪਰ ਡੀਵਰਮਿੰਗ ਕਰਦੇ ਹਨ, ਵੈਕਸੀਨੇਸ਼ਨ ਪ੍ਰੋਪਰ ਕਰਦੇ ਹਨ ਔਰ ਬੱਚਿਆਂ ਦਾ ਧਿਆਨ ਕੋ ਵਛੇਰੇ ਵਛੇਰੀਆਂ ਕਾਫੀ ਮਹਿੰਗੇ ਵਿਕਦੇ ਹਨ, ਇਸ ਕਰਕੇ ਉਹਨਾਂ ਦਾ ਵੀ ਧਿਆਨ ਕਾਫੀ ਰੱਖਦੇ ਹਨ। ਪਰ ਅਕਸਰ ਇਹ ਦੇਖਿਆ, ਜਿਹੜੇ ਕਿਸਾਨ ਵੀ ਪਹਿਲੀ ਵਾਰੀ ਸ਼ੌਂਕ ਦੇ ਤੌਰ ਤੇ ਘੋੜਾ ਰੱਖਦੇ ਹਨ, ਉਹਨਾਂ ਨੂੰ ਇਹ ਪ੍ਰੋਬਲਮ ਜ਼ਿਆਦਾ ਆਉਂਦੀ ਹੈ। ਸੂਲ ਵੀ ਉੱਡਦੀ ਹੈ ਪੇੜ ਔਰ ਲੰਗੜਾਪਨ ਵੀ ਆਉਂਦਾ ਹੈ। ਸੋ ਇਸ ਕਰਕੇ ਮੈਂ ਕਿਸਾਨ ਵੀਰ ਜਿਹੜੇ ਪਹਿਲੀ ਵਾਰੀ ਘੋੜਾ ਰੱਖ ਰਹੇ ਹਨ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਾਂਗਾ, ਇੱਕ ਤੇ ਕਦੀ ਵੀ ਤੂੜੀ ਨਹੀਂ ਪਾਉਣੀ, ਕਦੀ ਵੀ ਉਹ ਫੀਡ ਨਹੀਂ ਪਾਉਣੀ ਜਿਹੜੀ ਆਪਾਂ ਦੁਧਾਰੂ ਜਾਨਵਰਾਂ ਨੂੰ ਦੇ ਰਹੇ ਹਾਂ। ਦੁੱਧ ਦੇਣ ਵਾਲੇ ਜਾਨਵਰਾਂ ਨੂੰ ਇਹਨਾਂ ਦੀ ਫੀਡ ਇਹਨਾਂ ਨੂੰ ਵੈਸੇ ਨਹੀਂ ਬਣੀ ਹੋਈ। ਨਾ ਮੱਕੀ ਵੀ ਜ਼ਿਆਦਾ ਨਹੀਂ ਪਾਉਣੀ। ਇਹਨਾਂ ਵਾਸਤੇ ਖੱਬਲ ਬਹੁਤ ਵਧੀਆ ਹੈ। ਜੇ ਤੁਸੀਂ ਅਲਫਾ ਅਲਫਾ ਜਾਂ ਕਦੀ ਜਵੀ ਦੇਣੀ ਹੈ ਜਾਂ ਬਰਸੀਮ ਦੇਣਾ ਹੈ, ਉਹ ਤੁਸੀਂ ਦੇ ਸਕਦੇ ਜੇ। ਪਰ ਜਿਹੜਾ ਖੱਬਲ ਜਿਹੜਾ ਹੁੰਦਾ ਹੈ, ਜਿਹੜਾ ਹਰਾ, ਜੇ ਤੁਸੀਂ ਕਦੀ ਤੁਸੀਂ ਦੇਖੋ, ਨੈਸ਼ਨਲ ਜਿਓਗ੍ਰਾਫੀਕਲ ਚੈਨਲ ਦੇਖੋ ਤਾਂ ਘੋੜੇ ਉੱਪਰ ਚਰਦੇ ਹੁੰਦੇ, ਵੱਡੇ ਵੱਡੇ ਚਰਾਗਾਹਾਂ 'ਚ ਚੱਲਦੇ ਹੁੰਦੇ। ਆਪਣੇ ਤੇ ਚਰਾਗਾਹ ਤੇ ਨਹੀਂ ਹੈਗੇ ਹੁਣ ਅੱਜ ਕੱਲ੍ਹ ਇੰਨਾ, ਪਰ ਫਿਰ ਵੀ ਉਹ ਇਸ ਕਰਕੇ ਚਰਦੇ ਹੁੰਦੇ ਕਿਉਂਕਿ ਹਰ ਜਿਹੜਾ ਘਾਹ ਹੈ ਉਹਨਾਂ ਵਾਸਤੇ ਇੱਕ ਸੋਨਾ ਹੈ। ਉਹਨਾਂ ਦੀ ਇੰਟੈਸਟਾਈਨ ਜਿਹੜੀ ਹੈ ਬਹੁਤ ਹੈਲਦੀ ਰਹਿੰਦੀ ਹੈ ਜੇਕਰ ਹਾਂ
ਉਹਨਾਂ ਨੂੰ ਡਾਈਜੈਸਟ ਕਰਨਾ ਈਜ਼ੀ ਹੁੰਦਾ।
ਡਾਈਜੈਸਟ ਕਰਨਾ, ਫਾਈਬਰ ਕੰਟੈਂਟ, ਅੱਜ ਕੱਲ੍ਹ ਬੰਦਿਆਂ 'ਚ ਵੀ ਫਾਈਬਰ, ਜ਼ਿਆਦਾ ਫਾਈਬਰ ਲਓ ਹਨਾ, ਉਹੀ ਚੀਜ਼ ਇਹਨਾਂ ਵਾਸਤੇ ਵੀ ਹੈ ਫਾਈਬਰ ਵਾਸਤੇ। ਤਾਂ ਹੀ ਤੇ ਫਿਰ ਉਹ ਜਿਹੜੇ ਬੰਨ ਨਹੀਂ ਪੈਂਦਾ। ਜਦੋਂ ਆਪਾਂ ਫੀਡ ਇੱਕਦਮ ਚੇਂਜ ਕਰ ਦਿੰਨੇ ਆ, ਆਪਾਂ ਕੋਈ ਮੱਕੀ ਪਾਉਣਾ ਸ਼ੁਰੂ ਕਰ ਦਿੰਨੇ ਆ ਜਾਂ ਆਪਾਂ ਇੱਕਦਮ ਐਲਫਾ ਐਲਫਾ ਪਾਉਣਾ ਸ਼ੁਰੂ ਕਰ ਦਿੰਨੇ ਆ, ਆਪਾਂ ਖੱਬਲ ਹਟਾ ਦਿੰਨੇ ਆ, ਤਾਂ ਉਹ ਅਕਸਰ ਆਂਤੜੀਆਂ ਦੀਆਂ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ।
ਡਾਕਟਰ ਸਾਹਿਬ, ਡਾਕਟਰੀ ਚੈੱਕਅਪ ਵੀ ਅੱਜ ਕੱਲ੍ਹ ਸਮੇਂ-ਸਮੇਂ ਤੇ ਜ਼ਰੂਰੀ ਹੈ। ਜਿਸ ਤਰ੍ਹਾਂ ਬਾਕੀ ਜਾਨਵਰਾਂ ਦੇ ਵਿੱਚ ਵੈਕਸੀਨੇਸ਼ਨ ਹੁੰਦਾ, ਡੀਵੋਰਮਿੰਗ ਹੁੰਦੀ, ਉਸੇ ਤਰ੍ਹਾਂ ਇਹਨਾਂ ਨੂੰ ਵੀ ਸਮੇਂ-ਸਮੇਂ ਤੇ ਡਾਕਟਰੀ ਜਾਂਚ ਜ਼ਰੂਰੀ ਹੈ।
ਹਾਂਜੀ, ਇਹਦਾ ਹਰ 3 ਮਹੀਨੇ ਬਾਅਦ ਇਹਨੂੰ ਪੇਟ ਦੇ ਕੀੜਿਆਂ ਦੀ ਦਵਾਈ ਦੇਣੀ ਪੈਂਦੀ ਹੈ ਔਰ ਪੇਟ ਦੇ ਕੀੜੇ ਅਗਰ ਹੋਣਗੇ ਤਾਂ ਉਹਦੇ ਨਾਲ ਹੋਰ ਬੜੀਆਂ ਚੀਜ਼ਾਂ ਹੋਣਗੀਆਂ। ਉਹਦੇ ਨਾਲ ਗਰੋਥ ਨਹੀਂ ਪ੍ਰੋਪਰ ਹੋਏਗੀ, ਉਹਦੀ ਸਕਿਨ ਦੀ ਸ਼ਾਈਨ ਨਹੀਂ ਆਏਗੀ। ਅੱਛਾ, ਫਿਰ ਉਹਦੇ ਵਿੱਚ ਮਿੱਟੀ ਖਾਣ ਦੇ ਵੀ ਚਾਂਸ ਬਣ ਜਾਂਦੇ ਹਨ। ਹਰ 3 ਮਹੀਨੇ ਬਾਅਦ, ਹਰ 6 ਮਹੀਨੇ ਬਾਅਦ ਇਹਨੂੰ ਟੈਟਨਸ ਦਾ, ਚਾਨਣੀ ਦਾ, ਜਿਹਨੂੰ ਚਾਨਣੀ ਬੋਲਦੇ ਆ, ਉਹਦਾ ਟੀਕਾ ਲਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਹਰ 6 ਮਹੀਨੇ ਬਾਅਦ, ਜੇ ਵੈਸੇ ਤੇ ਕਦੀ ਵੀ ਜਦੋਂ ਪ੍ਰੋਬਲਮ ਆਵੇ ਤਾਂ ਡਾਕਟਰ ਦੀ ਸਹਾਇਤਾ ਲੈਣੀ ਚਾਹੀਦੀ ਹੈ, ਪਰ ਹਰ 6 ਮਹੀਨੇ ਬਾਅਦ ਰੈਗੂਲਰ ਹੈਲਥ ਚੈੱਕਅਪ ਜ਼ਰੂਰ ਕਰਾਉਣਾ ਚਾਹੀਦਾ ਹੈ। ਪੁਲਿਸ ਦੇ ਵਿੱਚ, ਪੈਰਾਮਿਲਟਰੀ ਫੋਰਸਿਸ ਦੇ ਵਿੱਚ ਇਹ ਇੱਕ ਰੂਟੀਨ ਹੈ ਵੀ ਉਹ ਡਾਕਟਰ ਦੀ ਹਰ 6 ਮਹੀਨੇ ਬਾਅਦ ਵਿਜ਼ਿਟ ਕਰਾਉਂਦੇ ਹੀ ਕਰਾਉਂਦੇ ਆ, ਦੇਖਦੇ, ਉਹਦੇ ਪੈਰ ਚੈੱਕ ਕਰਦੇ ਆ, ਉਹਦੀ ਆਂਤੜੀਆਂ ਚੈੱਕ ਕਰਦੇ, ਉਹਦੇ ਵੈਕਸੀਨੇਸ਼ਨ ਸਟੇਟਸ ਚੈੱਕ ਕਰਦੇ, ਉਹਦਾ ਡੀਵਰਮਿੰਗ ਸਟੇਟਸ ਚੈੱਕ ਕਰਦੇ ਆ, ਉਹਦਾ ਖਾਣਾ, ਉਹਦੇ ਇਹਨਾਂ ਨੂੰ ਵੀ ਧਾਤਾਂ ਦੀ ਲੋੜ ਹੁੰਦੀ ਹੈ, ਧਾਤਾਂ ਪ੍ਰੋਪਰ ਜਾ ਦੇ ਰਹੀਆਂ, ਕੈਲਸ਼ੀਅਮ ਪ੍ਰੋਪਰ ਜਾ ਰਿਹਾ, ਇਹ ਸਾਰਾ ਕੁਝ ਚੈੱਕ ਕਰਦੇ ਹਨ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਸੁਣਿਆ ਡਾਕਟਰ ਸਾਹਿਬ ਨੇ ਜੋ ਜਾਣਕਾਰੀ ਦਿੱਤੀ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸਟੱਡ ਫਾਰਮ ਜਿਨ੍ਹਾਂ ਨੇ ਬਣਾਏ ਹੋਏ ਨੇ ਔਰ ਉੱਥੇ ਘੋੜੇ ਰੱਖੇ ਨੇ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਨੇ ਔਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਘੋੜੇ ਜਿਹੜੇ ਨੇ ਉਹ ਪੀੜਤ ਹੋ ਸਕਦੇ ਨੇ। ਤੁਸੀਂ ਵੀ ਖਾਸ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਜੇਕਰ ਤੁਸੀਂ ਵੀ ਸਟੱਡ ਫਾਰਮ ਦੇ ਨਾਲ ਜੁੜੇ ਹੋਏ ਹੋ ਜਾਂ ਤੁਹਾਡੇ ਕਿਸੇ ਦੋਸਤ ਜਾਂ ਰਿਸ਼ਤੇਦਾਰ ਨੇ ਘੋੜੇ ਰੱਖੇ ਹੋਏ ਨੇ। ਸੋ ਬਹੁਤ ਜ਼ਰੂਰੀ ਨੇ ਇਹ ਇਹਤਿਆਤ ਰੱਖਣੇ, ਕਿਉਂਕਿ ਇਹਨਾਂ ਜਾਨਵਰਾਂ ਨੂੰ ਸਹੀ ਸਮੇਂ ਤੇ ਜੇ ਡਾਕਟਰੀ ਜਾਂਚ ਦਿੱਤੀ ਜਾਏਗੀ ਤਾਂ ਹੀ ਅਸੀਂ ਇਹਨਾਂ ਦਾ ਜੀਵਨ ਹੋਰ ਲੰਮਾ ਕਰ ਸਕਦੇ ਹਾਂ। ਸੋ Guru Angad Dev Veterinary and Animal Science University ਦੇ ਵਿੱਚ ਪਿਛਲੇ ਦਿਨੀਂ ਤਿੰਨ ਤੋਂ ਚਾਰ ਘੋੜੇ ਅਜਿਹੇ ਆਏ ਜਿਨ੍ਹਾਂ ਦਾ ਆਪਰੇਸ਼ਨ ਕਰਕੇ ਉਹਨਾਂ ਦੀ ਜਾਨ ਬਚਾਈ ਗਈ। ਸੋ ਸੁਨੇਹਾ ਹੈ ਉਹਨਾਂ ਤਮਾਮ ਸਟੱਡ ਫਾਰਮਰਸ ਦੇ ਲਈ ਜਿਹੜੇ ਇਸ ਕਿੱਤੇ ਦੇ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਸ਼ੌਂਕੀਆ ਆਪਣੇ ਖੇਤਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਘੋੜੇ ਰੱਖਦੇ ਨੇ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.